ਕਿੱਥਾਂ ਖੜ ਜਾ ਬਸ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਘਟਨਾ ਇਹ ਹੋਈ ਹੈ ਜੀ, ਅਸੀਂ ਆਪਦੇ ਪਿੰਡ ਕੋਟਲੀ ਦੇਵਨ ਤੋਂ ਆਏ ਸੀਗੇ ਨ- ਕਸ਼ਮੀਰੀ ਨ- ਕਰਿਆਨੇ ਵਾਲੇ ਦੇ ਕਰਿਆਨਾ ਲੈਣ।
ਹੂੰ। ਠੀਕ ਹੈ।
ਗੱਡੀ ਆਪਦੀ ਸਹੀ ਸਾਈਡ ਤੇ ਅਸੀਂ ਠੱਲ ਕੇ ਤੇ ਮੇਰੇ ਨਾਲ ਦਾ ਮੇਰਾ ਰਿਲੇਟਿਵ ਸੀਗਾ, ਉਹ ਕਰਿਆਨਾ ਲੈਣ ਜਾ ਵੜਿਆ।
ਹੂੰ।
ਦੋ ਬੱਚੇ ਵਿੱਚ ਸੀਗੇ, ਮੈਂ ਉਹਨਾਂ ਦੇ ਕੋਲੇ ਖੜਾ ਸੀਗਾ।
ਠੀਕ ਹੈ।
ਤੇ ਇੱਧਰੋਂ ਫਾਟਕ ਵਾਲੀ ਸਾਈਡ ਤੋਂ ਟਰੱਕ ਆਇਆ, ਵਿੱਚ ਜਿਹੜਾ ਡਰਾਈਵਰ ਸੀ ਉਹ ਬੇਸੁਰਤ ਸੀਗਾ।
ਹੂੰ।
ਬਾਗ ਵਾਲੀ ਗਲੀ ਦੇ ਪਿਛਲੇ ਸ- ਪਾਸੇ ਤੋਂ ਹੀ ਉਹਨੇ ਰੋਂਗ ਸਾਈਡ ਤੋਂ ਗੱਡੀ ਉਹਨੇ ਕਰ ਲਈ ਆ ਤੇ ਉਹ ਉਧਰ ਹੀ ਉਹਨੇ ਲਈ ਆਇਆ।
ਹੂੰ।
ਹਜੇ ਵਾਹਵਾ ਕੋਈ ਅੱਗੇ ਬ- ਬ- ਬੰਦਾ ਹੈ ਨਹੀਂ ਸੀਗਾ, ਨਹੀਂ ਉਹਨੂੰ ਮਾਰ ਦੇਣਾ ਸੀਗਾ।
ਹੂੰ।
ਉਹ ਬਾਗ ਵਾਲੀ ਗਲੀ ਕੋਲੋਂ ਕਾਰ ਘੜੀਸਣ ਲੱਗ ਪਿਆ ਉਹ ਰੋਂਗ ਸਾਈਡ ਆ ਕੇ।
ਤੁਸੀਂ ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਸਾਡੀ ਤਾਂ ਕਾਰ ਖੜੀ ਸੀਗੀ, ਅਸੀਂ ਇੱਧਰ ਅ, ਆਪਦੀ ਸਾਈਡ ਤੇ ਸਹੀ ਲਾਈ ਵੀ ਸੀਗੀ, ਖੜੀ ਸੀਗੀ ਕਾਰ।
ਠੀਕ ਹੈ। ਠੀਕ ਹੈ।
ਤੇ ਉਹਨੇ ਰੋਂਗ ਸਾਈਡ ਆ ਕੇ ਕਾਰ ਦੇ ਵਿੱਚ ਮਾਰਿਆ, ਨਾਲੇ ਦੋ ਸਕੂਟਰੀਆਂ ਤੇ ਕਾਰ ਦੇ ਵਿੱਚ ਬੱਚੇ ਬੈਠੇ ਸੀਗੇ ਤੇ ਉਹਨੂੰ ਧੱਕਦਾ ਲੈ ਗਿਆ ਉਹ ਨ- ਕੀ ਨਾਂ ਲੈਂਦੇ ਆ ਕੋਈ ਵੀਹ ਵੀਹ ਫੁੱਟ ਤੇ ਹਾਂ, ਖੜੀ ਨੂੰ ਧੱਕਦਾ ਲੈ ਗਿਆ ਕਾਰ।
ਠੀਕ ਹੈ। ਠੀਕ ਹੈ। ਕਾਰ ਨੂੰ ਖੜੀ ਨੂੰ। ਠੀਕ ਹੈ। ਉਸ ਵਕਤ ਕਾਰ ਦੇ ਵਿੱਚ ਕੌਣ ਸੀ?
ਕਾਰ ਦੇ ਵਿੱਚ ਦੋ ਮੇਰੇ ਬੇ- ਬੱਚ- ਬ- ਸਾਡੇ ਬੱਚੇ ਸੀਗੇ ਤੇ ਉਹਨਾਂ ਨੂੰ ਅਸੀਂ ਮਸਾਂ ਨ- ਅ, ਲੋਕ ਖੋਲ੍ਹ ਕੇ ਬਾਹਰ ਕੱਢਿਆ।
ਠੀਕ ਹੈ।
ਤੇ ਫਿਰ ਡਰਾਈਵਰ ਨੂੰ ਨ- ਜਦੋਂ ਅਸੀਂ ਉਹ ਉਹਨੂੰ ਫ- ਫੜਨ ਲੱਗੇ ਤੇ ਉਧਰ ਹੋਰ ਉਹਦੇ ਨਾਲ ਦੇ ਬੰਦੇ ਆ ਗਏ, ਉਹ ਗਲ ਪੈ ਗਏ ਆ ਕੇ।
ਠੀਕ ਹੈ। ਠੀਕ ਹੈ।
ਤੇ ਉਹ ਇੰਨੇ ਨੂੰ ਜਦੋਂ ਮੈਂ ਪਾਸੇ ਹੋਇਆ, ਉਹਨਾਂ ਨੇ ਦੁਕਾਨ ਤੇ ਕਹਿੰਦੇ ਤੂੰ ਦੁਕਾਨ 'ਚ ਜਾ ਵੜਾ, ਤੇ ਉਹਨੂੰ ਡਰਾਈਵਰ ਨੂੰ ਕੱਢ ਕੇ ਲੈ ਗਏ ਆ।
ਹੂੰ।
ਤੇ ਜਦੋਂ ਡਰਾਈਵਰ ਦੀ ਹਾਲਤ ਇਹ ਸੀ ਵੀ ਉਹਨੂੰ ਕੋਈ ਪਤਾ ਨਹੀਂ ਲੱਗਦਾ ਸੀ, ਬੇਸੁਰਤ ਸੀ, ਉਹਦਾ ਨਸ਼ਾ ਖਾਧਾ ਸੀਗਾ।
ਓਕੇ, ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਇੱਕ ਤਾਂ ਇੱਧ- ਇੱਧਰਲੀ ਸਾਈਡ ਸੜਕ ਭੀੜੀ, ਟਰੱਕ ਬ- ਆਉਣੇ ਹੀ ਨਹੀਂ ਚਾਹੀਦੇਗੇ।
ਹੂੰ।
ਇਹ ਅੱਜ ਬਚਾਅ ਹੋ ਗਿਆ, ਇਸ ਤੋਂ ਬਾਅਦ ਇਹ ਕਿਸੇ ਨੂੰ ਮਾਰਨਗੇ ਇਹ। ਤੇ ਇੱਕ ਜਿਹੜਾ ਇਹ ਨੁਕਸਾਨ ਕੀਤਾ, ਇਹ ਨੁਕਸਾਨ ਦੀ ਮ, ਭਰ ਭਰਪਾਈ ਕੀਤੀ ਜਾਵੇ।
ਜੋਗਿੰਦਰ ਸਿੰਘ ਹੈਂ, ਇਹਦਾ ਗੱਡੀ ਦਾ ਦੂਜਾ ਚਲਾਉਂਦਾ ਸੀਗਾ ਸਾਡਾ ਰਿਸ਼ਤੇਦਾਰ, ਠੀਕ ਹੈ।
ਇਹ ਕੀ ਘਟਨਾ ਹੋਈ ਹੈ? ਕੀ ਘਟਨਾ ਤੁਹਾਡੇ ਨਾਲ? ਠੀਕ ਹੈ।
ਆਪਣਾ ਮਕਾਨ ਇੱਥੇ ਫੈਕਟਰੀ ਰੋਡ ਤੇ ਪੁਰਾਣੀ ਮੰਡੀ 'ਚ।
ਓਕੇ।
ਇਹ ਲੈ ਕੇ ਆਇਆ ਸੀ ਬੱਚਿਆਂ ਨੂੰ, ਗੱਡੀ ਨੇ ਉੱਥੋਂ ਧੱਕਿਆਂ ਦੇ।
ਠੀਕ ਹੈ।
ਤੇ ਮੈਨੂੰ ਤਾਂ ਉਹਨੇ ਫੋਨ ਕੀਤਾ, ਕਹਿੰਦਾ ਨਾਨਾ ਆ ਜਾ, ਮੈਂ ਇਹਨਾਂ ਦਾ ਨਾਨਾ, ਇਹ ਮੇਰੇ ਦੋਹਤੇ ਆ।
ਤੁਸੀਂ ਤੁਸੀਂ ਚਲਾਉਂਦੇ ਸੀ ਕਾਰ? ਕਾਰ ਤੁਸੀਂ ਚਲਾਉਂਦੇ ਸੀ?
ਹੈਂ ਨਹੀਂ, ਇਹਨਾਂ ਡੈਡੀ ਚਲਾਉਂਦਾ ਸੀ।
ਅੱਛਾ, ਠੀਕ ਹੈ।
ਹਾਂ ਹੈਂ, ਇਹਦਾ ਟਰੱਕ ਇੱਧਰੋਂ ਆਇਆ
ਤੇ ਇਹ ਟਰੱਕ ਕਿੱਧਰੋਂ ਆ ਰਿਹਾ, ਤੁਸੀਂ ਕਿੱਧਰ ਜਾ ਰਹੇ ਸੀ? ਠੀਕ ਹੈ। ਇਹ ਟਰੱਕ ਵਾਲੇ ਹੈਗੇ ਕਿ ਭੱਜ ਗਏ?
ਹੈਂ, ਉਹਦਾ ਪਾ ਉਹਦੇ ਹੀ ਭੱਜ ਗਏ।
ਠੀਕ ਹੈ। ਯਾਰ, ਜਿਹੜਾ ਡਰਾਈਵਰ ਹੈ ਗੱਡੀ ਦਾ ਕਿੱਥੇ ਹੈ?